ਵਿਧਾਨ ਸਭਾ ਦੇ ਇਜਲਾਸ ਤੋਂ ਬਾਅਦ ਪ੍ਰਤਾਪ ਸਿੰਘ ਬਾਜਵਾ ਵੱਲੋਂ ਸਿੱਧੀ ਧਮਕੀ ਦਿੱਤੀ ਗਈ ਕਿ ਸਮਾਂ ਆਉਣ ਦਿਓ, ਵਾਰੀ ਆਉਣ ਦਿਓ, ਇਹਨਾਂ ਫਰਜ਼ੀ ਇਨਕਲਾਬੀਆਂ ਉੱਤੇ ਪਰਚੇ ਹੋਣਗੇ। ਉਹਨਾਂ ਕਿਹਾ ਕਿ ਸੱਤਾ ਦੇ ਵਿੱਚ ਨੇ, ਫਿਰ ਵੀ ਐਜ਼ ਏ ਵਿਰੋਧੀ ਧਿਰ ਦਾ ਨੇਤਾ ਹਾਂ, ਕਾਂਗਰਸ ਪਾਰਟੀ ਵੱਲੋਂ ਐਫ ਆਈ ਆਰ ਦਰਜ ਕਰਵਾਈ ਹੈ। ਕਿਹਦੇ ਤੇ? Aman Arora ਤੇ ਅਤੇ ਹਰਪਾਲ ਸਿੰਘ Cheema ਤੇ ਐਫ ਆਈ ਆਰ ਦਰਜ ਹੋਈ ਹੈ। ਉਹਨਾਂ ਨੇ ਕਿਹਾ ਕਿ ਜੇਲ੍ਹ ਦਾ ਮੂੰਹ ਵੀ ਵੇਖਣਾ ਹੋਵੇ ਪਵੇਗਾ, ਸਜ਼ਾ ਵੀ ਹੋਵੇਗੀ ਅਤੇ ਇਹਨਾਂ ਨੂੰ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਦਾ ਦਰਵਾਜ਼ਾ ਵੀ ਖੜਕਾਉਣਾ ਪਵੇਗਾ, ਕਿਉਂਕਿ ਸਾਈਬਰ ਸੈੱਲ ਉੱਤੇ ਸ਼ਿਕਾਇਤ ਕੀਤੀ ਗਈ ਪ੍ਰਤਾਪ ਸਿੰਘ ਬਾਜਵਾ ਵੱਲੋਂ। ਹਾਲਾਂਕਿ ਆਮ ਆਦਮੀ ਕਹਿ ਰਹੀ ਹੈ ਕਿ ਭਾਰਤੀ ਜਨਤਾ ਪਾਰਟੀ ਨੇ ਸਾਈਬਰ ਸੈੱਲ ਸਾਈਬਰ ਸੈੱਲ ਦੇ ਅਧਿਕਾਰੀਆਂ ਉੱਤੇ ਦਬਾਅ ਪਾਇਆ, ਦਬਾਅ ਦੇ ਕਾਰਨ ਐਫ ਆਈ ਆਰ ਕੱਟੀ ਗਈ ਹੈ Aman Arora ਤੇ ਅਤੇ ਜਿਹੜੇ ਹੈਗੇ ਨੇ ਹਰਪਾਲ ਸਿੰਘ Cheema, ਪੰਜਾਬ ਦੇ ਵਿੱਤ ਮੰਤਰੀ। ਵੱਡੀ ਕਾਰਵਾਈ ਹੋਵੇਗੀ। ਇਸ ਤੋਂ ਬਾਅਦ ਪੰਜਾਬ ਦੇ ਮੁੱਖ ਮੰਤਰੀ Bhagwant Mann ਨੇ ਕਿਹਾ ਕਿ ਮੇਰੇ ਉੱਤੇ ਵੀ ਪਰਚਾ ਦਰਜ ਹੋਵੇਗਾ, ਮੇਰੇ ਉੱਤੇ ਵੀ ਕਾਰਵਾਈ ਹੋਵੇਗੀ। ਇੱਕ ਪਾਸੇ ਪੰਜਾਬ ਦੇ ਮੁੱਖ ਮੰਤਰੀ Bhagwant Mann ਨੇ ਪੰਜ ਜਿਹੜੇ ਅੱਜ ਸਰਬਸੰਮਤੀ ਦੇ ਨਾਲ ਫੈਸਲੇ ਲਏ, ਉਹਨਾਂ ਦਾ ਜਿਹੜਾ ਹੈ ਖੁਲਾਸਾ ਕੀਤਾ ਤੇ ਦੂਸਰੇ ਪਾਸੇ ਉਹਨਾਂ ਨੇ ਕਿਹਾ ਕਿ ਇਹਨਾਂ ਦਾ ਵਸ ਨਹੀਂ ਚੱਲਦਾ, ਇਹ ਤਾਂ ਮੈਨੂੰ ਮਾਰ ਮੁਕਾਉਣ, ਖਾਸ ਕਰਕੇ ਸ਼੍ਰੋਮਣੀ ਅਕਾਲੀ ਦਲ, ਭਾਰਤੀ ਜਨਤਾ ਪਾਰਟੀ ਅਤੇ ਕਾਂਗਰਸ ਪਾਰਟੀ ਦੇ ਵੱਡੇ ਆਗੂ। ਉਹਨਾਂ ਨੇ ਕਿਹਾ ਕਿ ਇਹ ਮੇਰੇ ਉੱਤੇ ਪਰਚਾ ਦਰਜ ਕਰਾਉਣ ਨੂੰ ਫਿਰਦੇ ਨੇ, ਐਫ ਆਈ ਆਰ ਮੇਰੇ ਤੇ ਕਰਾਉਣ ਨੂੰ ਫਿਰਦੇ ਨੇ, ਲੇਕਿਨ ਮੈਂ ਇਹਨਾਂ ਦੇ ਪਰਚਿਆਂ ਤੋਂ ਬਿਲਕੁਲ ਨਹੀਂ ਡਰਦਾ। ਜੇ ਹੋ ਵੀ ਗਿਆ ਤੇ ਮੈਨੂੰ ਕੋਈ ਪਰਵਾਹ ਨਹੀਂ। ਕਾਨੂੰਨ ਹੈ, ਕਾਨੂੰਨ ਦਾ ਦਰਵਾਜ਼ਾ ਜੇਕਰ ਪ੍ਰਤਾਪ ਸਿੰਘ ਬਾਜਵਾ ਨੇ ਖੜਕਾਇਆ ਹੈ ਤੇ ਅਸੀਂ ਵੀ ਖੜਕਾਵਾਂਗੇ ਕਾਨੂੰਨ ਦਾ ਦਰਵਾਜ਼ਾ। ਯਾਨੀ ਕਿ ਅੱਜ ਜੋ ਕੁਝ ਵੀ ਉਹਨਾਂ ਨੇ ਕਿਹਾ ਹੋਇਆ, ਪ੍ਰਤਾਪ ਸਿੰਘ ਬਾਜਵਾ ਵੱਲੋਂ ਪੇਸ਼ ਕੀਤਾ ਗਿਆ, ਉਹ ਸਾਰਾ ਤੋੜਿਆ ਅਤੇ ਮਰੋੜਿਆ ਗਿਆ ਹੈ। ਇਹ ਪ੍ਰਤਾਪ ਸਿੰਘ ਬਾਜਵਾ ਦੇ ਅੱਜ ਬੜੇ ਵੱਡੇ ਇਲਜ਼ਾਮ ਸੀ ਹਰਪਾਲ Cheema ਅਤੇ Aman Arora ਤੇ। ਉਹਨਾਂ ਨੇ ਕਿਹਾ ਕਿ ਨਾ ਤਾਂ ਮੈਂ ਬਿਕਰਮਜੀਤ ਸਿੰਘ ਮਜੀਠੀਆ ਦੀ ਸਪੋਰਟ ਅੱਜ ਕਰਦਾ, ਨਾ ਕੀਤੀ ਸੀ ਤੇ ਨਾ ਆਉਣ ਵਾਲੇ ਦਿਨਾਂ ਦੇ ਵਿੱਚ ਕਰਾਂਗਾ। ਤਾਂ ਮੈਂ ਤਾਂ ਗੱਲ ਕੀਤੀ ਸੀ ਗਨੀਵ ਕੌਰ ਮਜੀਠੀਆ ਦੀ ਕਿ ਵਿਜੀਲੈਂਸ ਦੇ ਸਰਵਉੱਚ ਅਧਿਕਾਰੀਆਂ ਨੂੰ ਇਸ ਤਰ੍ਹਾਂ ਦਾ ਬਿਹੇਵ ਜਿਹੜਾ ਹੈ, ਵਰਤਾਰਾ ਹੈ, ਉਹ ਗਨੀਵ ਕੌਰ ਮਜੀਠੀਆ ਦੇ ਨਾਲ ਨਹੀਂ ਕਰਨਾ ਚਾਹੀਦਾ। ਇਸ ਉੱਤੇ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦੇ ਪੰਜਾਬ ਦੇ ਮੁੱਖ ਮੰਤਰੀ Bhagwant Mann ਨੇ ਕਿਹਾ ਕਿ ਆਉਣ ਵਾਲੇ ਦਿਨਾਂ ਉੱਤੇ ਮੇਰੇ ਤੇ ਵੀ ਐਫ ਆਈ ਆਰ ਦਰਜ ਹੋਵੇਗੀ, ਮੈਨੂੰ ਵੀ ਗ੍ਰਿਫਤਾਰ ਕਰਾਉਣ ਨੂੰ ਫਿਰਦੇ ਨੇ ਇਹ ਕਾਂਗਰਸ ਪਾਰਟੀ ਦੇ ਵੱਡੇ ਆਗੂ। ਉਹਨਾਂ ਕਿਹਾ ਨਾ ਤੇ ਮੈਂ ਐਫ ਆਈ ਆਰ ਦੀ ਪਰਵਾਹ ਕਰਦਾ ਹਾਂ, ਨਾ ਮੈਂ ਗ੍ਰਿਫਤਾਰੀ ਦੀ ਪਰਵਾਹ ਕਰਦਾ ਹਾਂ। ਸੱਚ ਕੀ ਹੈ, ਝੂਠ ਕੀ ਹੈ, ਇਹ ਪੰਜਾਬ ਦੇ ਲੋਕ ਚੰਗੀ ਤਰ੍ਹਾਂ ਜਾਣਦੇ ਨੇ। ਧੰਨਵਾਦ।